ਰੋ ਰੋ ਕੇ ਕੀਰਨੇ ਪਾ ਰਹੀ ਇਸ ਮਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੋਏਗਾ ਕਿ ਉਸ ਦਾ ਜਵਾਨ ਪੁੱਤ ਘਰੋਂ ਰੋਜ਼ੀ ਰੋਟੀ ਦੇ ਲਈ ਜਾਏਗਾ, ਲੇਕਿਨ ਘਰੇ ਲਾਸ਼ ਬਣ ਕੇ ਪਰਤੇਗਾ। ਜੀ ਹਾਂ, ਇੱਕ ਨੌਜਵਾਨ ਜੋ ਕਿ ਇੱਕ ਸ਼ੈਲਰ ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਦੇ ਲਈ ਘਰੋਂ ਨਿਕਲਦਾ ਹੈ ਤੇ ਸ਼ੈਲਰ ਵਿੱਚ ਜਦੋਂ ਉਸ ਨੂੰ ਪਿਆਸ ਲੱਗਦੀ ਹੈ ਤਾਂ ਉਹ ਵਾਟਰ ਕੂਲਰ ਦੇ ਵਿੱਚੋਂ ਪਾਣੀ ਪੀਣ ਲਈ ਜਾਂਦਾ ਹੈ, ਤਾਂ ਜਦੋਂ ਵਾਟਰ ਕੂਲਰ ਨੂੰ ਉਹ ਹੱਥ ਲਾਉਂਦਾ ਹੈ ਤਾਂ ਤੇਜ਼ ਕਰੰਟ ਦਾ ਝਟਕਾ ਨੌਜਵਾਨ ਨੂੰ ਲੱਗਦਾ ਹੈ ਤੇ ਇਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਹ ਦਰਦਨਾਕ ਘਟਨਾ ਵਾਪਰੀ ਹੈ ਜਲਾਲਾਬਾਦ ਦੇ ਵਿੱਚ, ਜਿੱਥੇ ਕਿ ਪਰਿਵਾਰ ਦੇ ਵਿੱਚ ਇਕੱਲੇ ਹੀ ਕਮਾਉਣ ਵਾਲੇ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਗਗਨਦੀਪ ਘਰ ਦੇ ਵਿੱਚ ਇਕੱਲਾ ਹੀ ਸੀ ਤੇ ਸਾਰੇ ਭੈਣ ਭਰਾਵਾਂ ਵਿੱਚੋਂ ਵੱਡਾ ਸੀ ਤੇ ਉਸ ਦੇ ਸਹਾਰੇ ਹੀ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ, ਕਿਉਂਕਿ ਪਿਤਾ ਵੀ ਬਿਮਾਰੀ ਦਾ ਸ਼ਿਕਾਰ ਹੈ ਤੇ ਮਾਤਾ ਵੀ ਕੈਂਸਰ ਤੋਂ ਪੀੜਤ ਦੱਸੀ ਜਾ ਰਹੀ ਹੈ ਤੇ ਪਰਿਵਾਰ ਤੇ ਇਸ ਵਕਤ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ ਤੇ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ ਜੋ ਕਿ ਵੇਖਿਆ ਨਹੀਂ ਜਾ ਰਿਹਾ।
ਵੱਡੇ ਭਰਾ ਨੂੰ ਪੇ ਕਰੇ, ਮੈਂ ਆਖਿਆ ਤੈਨੂੰ ਪੜ੍ਹਾਈ ਕਰਾਣੀ ਹੈ, ਤੂੰ ਆਦਾ ਸਰਟੀਫਿਕੇਟ ਕਿਉਂ ਨਹੀਂ ਲਿਆਉਣਾ ਈ? ਪੁੱਤਰਾ, ਉਹਨੂੰ ਪੜ੍ਹਾਈਆਂ ਜੋ ਕਰਾ ਗਿਆ ਈ। ਪੁੱਤਰ, ਮੈਂ ਕਿੱਥੇ ਥਾਵਾਂ ਤੇ ਠਵਾਂਦੀ।
ਇਹ ਜੀ ਇੱਥੇ ਕੋਈ ਛੱਲਰ 'ਚ ਗਿਆ ਸੀਗਾ, ਇਹ ਕੁੱਟਣ ਵਾਲਾ ਟਰੈਲੀ 'ਚ ਭਰਨ ਗਏ ਨੇ, ਆਹ ਜਿਹੜੇ ਛਿਲਕੇ ਦੀ ਭਰਦੇ ਨੇ, ਤੇ ਉਹਦੇ ਕਾਰਨ ਉੱਥੇ ਵੀ ਆਂਦਾ ਵੀ ਮੈਂ ਬੁੰਗ ਸੀਤਾ ਸੀ, ਆਂਦਾ ਮੈਂ ਪਾਣੀ ਭਰ ਲਿਆ ਵਾਂ ਪੀਣ ਵਾਸਤੇ। ਉਹ ਪਾਣੀ ਭਰਨ ਗਿਆ ਤੇ ਅਗਾਂਹ ਨਹੀਂ ਪਤਾ ਹੀ ਵਾਟਰ ਕੂਲਰ 'ਚ ਲਾਈਟ ਆਉਂਦੀ ਕਿ ਨਹੀਂ, ਉਹਨੂੰ ਕੀ ਪਤਾ ਬੱਚੇ ਨੂੰ, ਉਹਦੇ 'ਚ ਲਾਈਟ ਆਈ ਖੜੀ ਸੀਗੀ। ਇਹਨੇ ਹੱਥ ਲਾਇਆ ਹੈ ਤੇ ਨਾਲੇ ਚਮੜਾ ਰਹਿ ਗਿਆ ਤੇ ਉੱਥੇ ਮੌਕੇ 'ਤੇ ਹੀ ਮੌਤ ਹੋ ਗਈ ਏ।
ਇਹਦੇ ਨਾਲ ਕੌਣ ਸੀ ਉੱਥੇ? ਹੋਰ ਲੋਕ ਮੌਜੂਦ ਸੀ?
ਨਾਲ ਉੱਥੇ ਇੱਕ ਫੌਜੀ ਆਇਆ ਭੱਜ ਤੇ ਉਹਨੇ ਚੁੱਕਿਆ, ਇਹਨੇ ਮੂੰਹ 'ਚ ਸਾਹ ਪਾਉਂਦਾ ਰਿਹਾ, ਉਹਦੇ ਸਾਹ ਨਹੀਂ ਪਿਆ ਤੇ ਉੱਥੇ ਮੌਕੇ ਦੀ ਮੌਤ ਹੋ ਗਈ ਇਹਦੀ।
ਅੱਛਾ, ਉੱਥੇ ਮੌਕੇ ਤੇ। ਤੇ ਛੇਲਰ ਵਾਲਿਆਂ ਨੂੰ ਪਤਾ ਨਹੀਂ ਸੀ ਵੀ ਇਹਦੇ ਵਿੱਚ ਕਰੰਟ ਆਉਂਦਾ ਜਾਂ?
ਛੱਲਰ ਵਾਲਿਆਂ ਨੂੰ ਪਤਾ ਹੀ ਹੋਣਾ ਤੇ ਤਾਂ ਹੀ ਜਾ ਕੇ ਜਦ ਦੱਸਦੇ ਵੀ ਇਹ ਤੇ ਬਈ ਇਸ ਪਾਸ ਨਾ ਜਾਵੇ ਜਾਂ ਉਹਨੂੰ ਕਟਵਾ ਦਿੰਦੇ। ਛੱਲਰ ਵਾਲਿਆਂ ਦੇ ਇਹਨਾਂ ਕਹੇ ਵੀ ਉਹਨੂੰ ਪਟਵਾ ਦਿੰਦੇ ਜਾਂ ਵੀ ਇਹਦੇ ਲਾਈਟ ਆਉਂਦੀ ਏ ਜਾਂ ਉਹਨੂੰ ਮਰਮ ਸਹੀ ਕਰਵਾਉਂਦੇ ਉਹਨੂੰ।
ਮੰਗ ਕੀ ਕਰਦੇ ਹੋ ਸਰਕਾਰ ਕੋਲ?
ਮੰਗ ਜੀ ਇਹ ਸਰਕਾਰ ਕੋਲੋਂ ਵੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹ ਗਰੀਬ ਘਰ ਹੈ ਤੇ ਇਹਦੇ ਹੱਥ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ।
ਘਟਨਾ ਤੋਂ ਬਾਅਦ ਜਲਾਲਾਬਾਦ ਪੁਲਿਸ ਵੱਲੋਂ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਤੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਨੂੰ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ।
ਸਿਟੀ ਦੇ ਵਿੱਚ ਇਤਲਾਹ ਮਿਲੀ ਸੀ, ਫੈਕਟਰੀ ਦੇ ਵਿੱਚ ਇੱਕ ਮਜ਼ਦੂਰ ਸੀਗਾ, ਗਗਨਦੀਪ ਸਿੰਘ ਨਾਂ ਦਾ ਮੁੰਡਾ ਜਿਹਦੀ ਉਮਰ ਕਰੀਬ 22 ਸਾਲ ਸੀਗੀ।
ਜੀ।
ਉਹ ਮਜ਼ਦੂਰੀ ਲਈ ਉੱਥੇ ਗਿਆ ਸੀਗਾ ਫੈਕਟਰੀ ਦੇ ਵਿੱਚ, ਜਿੱਥੇ ਉਹ ਵਾਟਰ ਕੂਲਰ ਤੋਂ ਪਾਣੀ ਪੀਣ ਲੱਗਾ ਤਾਂ ਅਚਾਨਕ ਜਿਹੜਾ ਵਾਟਰ ਕੂਲਰ ਦੇ ਵਿੱਚੋਂ ਫਿਲਟਰ ਸੀਗਾ ਜਿਹੜਾ, ਕਰੰਟ ਆਉਣ ਕਾਰਨ ਉਹਨੂੰ ਕਰੰਟ ਲੱਗ ਗਿਆ ਤੇ ਜਿਸ ਕਾਰਨ ਉਹਦੀ ਮੌਤ ਹੋ ਗਈ।
ਜੀ। ਮ੍ਰਿਤਕ ਦਾ ਕੀ ਨਾਮ ਹੈ ਜੀ?
ਗਗਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਆ ਤੇ ਟਵਾਣਾ ਕਲਾਂ ਦਾ ਰਹਿਣ ਵਾਲਾ।
ਜੀ ਜੀ, ਸ਼ਾਦੀਸ਼ੁਦਾ ਸੀਗਾ ਜੀ?
ਇਹਦੇ ਬਾਰੇ ਹਜੇ ਅਸੀਂ ਪਤਾ ਕਰ ਰਹੇ ਹਾਂ ਔਰ ਹਾਲ ਦੀ ਘੜੀ ਜਿਹੜਾ 174 ਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਫਾਦਰ ਬਲਵੀਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਵੀ ਕਿਉਂਕਿ ਇਹ ਕੁਦਰਤੀ ਅਚਾਨਕ ਜਿਹੜੀ ਮੌਤ ਹੋਈ ਆ, ਸੋ 174 ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆ ਰਹੇ ਹਾਂ। ਫਿਰ ਵੀ ਜੇ ਕੋਈ ਇਹਦੇ ਵਿੱਚ ਕੋਈ ਹੋਰ ਸਾਨੂੰ ਕੋਈ ਸ਼ੱਕ ਸ਼ੁਬਾ ਲੱਗੂਗਾ ਤਾਂ ਉਹ ਉਹਦੇ ਆਧਾਰ ਤੇ ਜਿਹੜਾ ਅਸੀਂ ਕਾਰਵਾਈ ਕਰਾਂਗੇ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।